ਉਹ ਜਰਨੈਲ ਸਿਆ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਉਹ ਆ ਕਿੱਧਰ ਨੂੰ ਤਿਆਰੀ ਖਿੱਚੀ ਫਿਰਦਾ, ਸੁੱਖ ਤਾਂ ਹੈ?
ਉਹ ਸਰਪੰਚ ਸਾਹਿਬ ਕੀ ਦੱਸਾਂ, ਮੁੰਡੇ ਦਾ ਦਾਖਲਾ ਕਰਾਉਣਾ ਹੈ, ਪ੍ਰੋਸਪੈਕਟ ਲੈਣ ਚੱਲਿਆ ਪ੍ਰਾਈਵੇਟ ਸਕੂਲੋਂ।
ਓਏ ਪ੍ਰੋਸਪੈਕਟਸ ਹੁੰਦਾ ਏ, ਫ੍ਰੀ ਮਿਲਦਾ ਹੋਣਾ?
ਉਹ ਨਾ ਭਰਾਵਾ ਨਾ, 500 ਰੁਪਿਆ ਮੰਗਦੇ, 500 ਰੁਪਿਆ।
500 ਰੁਪਇਆ? ਗੱਲ ਸੁਣ, ਆ ਪਿੰਡ ਦੇ ਸਰਕਾਰੀ ਸਕੂਲ ਦੇ ਮਾਸਟਰ ਨੇ ਭੇਜਿਆ WhatsApp ਤੇ, ਅੱਜ ਜਰਾ ਝਾਤੀ ਮਾਰ।
ਹੈਂ, ਇੰਨਾ ਕੁਝ? ਵਾਹ ਵੀ ਵਾਹ।
ਨਾ ਹੁਣ ਦੱਸ, ਪਾਉਂਦਾ ਕਿ ਨਹੀਂ ਬਾਤ ਪ੍ਰਾਈਵੇਟਾਂ ਨੂੰ ਆਪਣੇ ਪਿੰਡ ਦਾ ਸਰਕਾਰੀ ਸਕੂਲ? ਇਹ ਹੈ ਸਿੱਖਿਆ ਵਿਭਾਗ ਦਾ ਇੱਕ ਹੋਰ ਨਿਵੇਕਲਾ ਉਪਰਾਲਾ, ਈ ਪ੍ਰਾਸਪੈਕਟਸ।
ਈ ਪ੍ਰੋਸਪੈਕਟਸ?
ਆਹੋ, ਈ ਪ੍ਰਾਸਪੈਕਟਸ ਮਤਲਬ ਕਿ ਸਿੱਖਿਆ ਵਿਭਾਗ ਵੱਲੋਂ ਹਰ ਇੱਕ ਲਈ ਬਰਾਬਰ ਉੱਚ ਕੋਟੀ ਅਤੇ ਮਿਆਰੀ ਸਿੱਖਿਆ ਦੇਣ ਲਈ ਕੀਤੇ ਬਿਹਤਰੀਨ ਕੰਮਾਂ ਦਾ ਸ਼ੀਸ਼ਾ।
ਪਾਪਾ ਪਾਪਾ, ਮੈਂ EBC ਦੇ ਵਿੱਚ ਸਟਾਰ ਆਫ ਦੀ ਡੇ ਬਣਿਆ। I am feeling proud to be an active member of EBC.
ਓ ਸ਼ਾਬਾਸ਼ ਪੁੱਤਰਾ ਸ਼ਾਬਾਸ਼
ਸਰਪੰਚ ਸਾਹਿਬ ਤੇਗ ਵੀ ਸਰਕਾਰੀ ਸਕੂਲ?
ਬਿਲਕੁਲ ਜਰਨੈਲ ਸਿਆ, ਸਰਕਾਰੀ ਸਕੂਲ ਹੁਣ ਕਿਸੇ ਤੋਂ ਵੀ ਕਿਸੇ ਤਰ੍ਹਾਂ ਘੱਟ ਨਹੀਂ ਮੈਂ ਤਾਂ ਹੁਣ ਜਿੰਨੂੰ ਵੀ ਮਿਲਦਾ ਇੱਕੋ ਗੱਲ ਕਰਦਾ ਏ ਬੱਚਿਆਂ ਦਾ ਭਵਿੱਖ ਬਣਾਓ, ਸਰਕਾਰੀ ਸਕੂਲਾਂ ਵਿੱਚ ਪੜ੍ਹਾਓ।